ਆਹ ਆਉਂਦਾ ਦੀਪਾ, ਇਹਨੂੰ ਰੋਕਦੇ ਆ। ਓਏ ਹੋਰ ਵੀ ਦੀਪ, ਕੀ ਹਾਲ ਚਾਲ ਆ?
ਠੀਕ ਆ, ਠੀਕ ਆ, ਵਧੀਆ ਵਧੀਆ।
ਕੀ ਕਾਰੋਬਾਰ ਕਰਦਾ ਹੁੰਦਾ ਓਏ?
ਕਾਰੋਬਾਰ ਫਿਲਹਾਲ ਦੀ ਘੜੀ ਤਾਂ ਵਿਹਲੇ ਹੀ ਆਂਗੇ।
ਵਿਹਲਾ ਹੀ ਆ?
ਹਾਂ,
ਆਪਾਂ ਗੱਡੀ ਲਿਆਂਦੀ ਆ ਨਵੀਂ।
ਪਹਿਲਾਂ ਮੈਂ ਲੱਗਿਆ ਸੀਗਾ, ਗੱਡੀ ਦੀ ਲੱਗਿਆ ਰਿਹਾ ਗਾ, ਉਹਨਾਂ ਨੇ ਹਟਾਤਾ ਮੈਨੂੰ।
ਅੱਛਾ,
ਹਾਂ, ਤੇ ਉਹਨਾਂ ਨੇ ਹੋਰ ਬੰਦਾ ਰੱਖ ਲਿਆ, ਪਤਾ ਨਹੀਂ ਕੀ ਗੱਲ ਹੋ ਗਈ ਉਹਨਾਂ ਨੂੰ, ਕੋਈ ਸ਼ੱਕ ਸ਼ੁੱਕ ਹੋ ਗਿਆ ਉਹਨਾਂ ਨੂੰ।
ਕੋਈ ਗੜਬੜ ਤਾਂ ਨਹੀਂ ਕਰੀ?
ਆਇਆ ਵੀ ਨਾ ਨਾ, ਗੜਬੜ ਤਾਂ ਨਹੀਂ ਕਰੀ।
ਤੂੰ ਤਾਂ ਸਹੀ ਚੱਲਦਾ ਕੰਮ।
ਹਾਂ, ਸਹੀ ਹੈ, ਸਹੀ ਹੈ।
ਆਪਾਂ ਲਿਆਂਦੀ ਆ ਗੱਡੀ ਨਵੀਂ।
ਅੱਛਾ, ਠੀਕ ਹੈ,
ਹਾਂ, ਤੇ ਜੇ ਡਰਾਈਵਰ ਲੱਗ ਜਾਏਗਾ ਤਾਂ ਆਇਆ
ਲੱਗ ਜੂ, ਮੇਰੇ ਤਾਂ ਵਿਹਲਾ ਹੀ ਹੈਗਾ ਮੈਂ ਤਾਂ।
ਆਇਆ ਵਿਖਾਵਾਂ, ਗੱਡੀ ਲਿਆਂਦੀ ਆ ਨਵੀਂ ਆਪਾਂ।
ਚੱਲ ਚੱਲ, ਦਿਖਾ ਗੱਡੀ ਕਿਹੜੀ ਹੈ।
ਆਹ ਖੜੀ ਆ ਜਾ।
ਆਹਾ, ਚਿੱਟੀ ਨੁਕਰੀ।
ਹੂੰ, ਨੁਗਰੀ ਲਿਆਂਦੀ ਆ ਨੁਗਰੀ।
ਠੀਕ ਆ, ਠੀਕ ਹੈ, ਬੜੀ ਸੋਹਣੀ ਆ ਬਈ।
ਪੈਸੇ ਲਾਏ ਆ ਪਤੰਦਰਾ, ਫਿਰ ਸੋਹਣੀ ਤਾਂ ਹੋਣੀ ਆ।
ਅੱਛਾ, ਆਹ ਸ਼ੀਸ਼ਾ ਵੀ ਲੱਗਿਆ ਹੈ, ਇੱਥੇ ਮੂੰਹ ਵੀ ਦੇਖ ਸਕਦੇ ਹਾਂ ਹਨਾ।
ਹਾਂ ਹਾਂ, ਸਾਰਾ ਕੁਝ ਲੱਗਿਆ। ਵੇਖਦੇ ਤੇਰਾ ਦਿਲ ਮੰਨਦਾ ਤਾਂ ਚਲਾ ਦੇ ਯਾਰ ਤੂੰ, ਆਪਣਾ ਬੰਦਾ ਥੋੜਾ ਜਿਹਾ ਬਿਜੀ ਆ ਕਿਸੇ ਕੰਮ 'ਚ। ਊਂ ਤਾਂ ਸ਼ੋਰ ਚਲਾਉਂਦਾ ਆਪਣਾ, ਮੈਂ ਤਾਂ ਖੈਰ ਚਲਾਉਂਦਾ ਨਹੀਂ, ਮੈਂ ਤਾਂ ਬੱਸ ਚਲਾਉਣਾ ਹੁੰਦਾ ਦੂਜੀ ਬੱਚਿਆਂ ਵਾਲੀ।
ਅੱਛਾ ਅੱਛਾ, ਠੀਕ ਹੈ। ਹਾਂ ਹਾਂ, ਐਂ ਕਰ, ਪਹਿਲਾਂ ਤਾਂ ਐਂ ਦੱਸ ਵੀ ਚਲਾਉਣੀ ਕਾਸ ਤੇ ਆ ਇਹ?
ਹਾਂ, ਚਲਾਉਣੀ ਤਾਂ ਇਹ ਸ਼ੇਰ ਬੱਗਾ ਸੀਮੈਂਟ ਤੇ।
ਸਮੈਂਟ ਤੇ?
ਹਾਂ,
ਸਮੈਂਟ ਦੀਆਂ ਬੋਰੀਆਂ ਭਰਿਆ ਕਰਨੀਆਂ ਕਿੱਥੋਂ?
ਬੋਰੀਆਂ ਤੂੰ ਕੁਛ ਨਹੀਂ ਭਰਨਾ, ਭਰੂ ਮਸ਼ੀਨ, ਗੱਡੀ ਲਾਉਣੀ ਆ ਥੱਲੇ ਅਬੂਜਾ ਚੋਂ।
ਹਾਂ ਹਾਂ, ਠੀਕ ਹੈ। ਕਿੱਥੋਂ ਭਰਨੀਆਂ ਇਹ? ਪੱਕਾ ਦਾ ਕੰਮ ਇਹ? ਕੋਈ ਐਂ ਤਾਂ ਨਹੀਂ ਪੰਦਰਾਂ ਵੀਹ ਦਿਨਾਂ ਵਾਸਤੇ ਨਹੀਂ ਹੋਵੇ?
ਪੱਕਾ ਪੱਕਾ। ਨਾ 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 ਨਾ, ਜੇ ਇਮਾਨਦਾਰੀ ਨਾਲ ਗੱਡੀ ਚਲਾਈ ਜਾਵੇਗਾ ਤਾਂ ਬੇਸ਼ੱਕ ਸਾਰੀ ਉਮਰ ਚਲਾਈ ਜਾਏ।
ਹਾਂ,
ਹੋਰ ਦੱਸ,
ਠੀਕ ਹੈ,
ਸਮਝ ਗਿਆ ਨਾ?
ਇਹ ਤਾਂ ਠੀਕ ਹੈ।
ਪਰ ਜੇ ਇਮਾਨਦਾਰੀ ਨਾਲ ਚਲਾਵੇਂ ਨਾ ਤਾਂ ਸਾਰੀ ਉਮਰ ਚਲਾਈ ਜਾਈ, ਨਾ ਤੈਨੂੰ ਕਿਤੇ ਜਾਣ ਦੀ ਲੋੜ ਹੈ, ਨਾ ਤੈਨੂੰ ਕਿਤੇ ਆਉਣ ਦੀ ਲੋੜ ਹੈ। ਨਵੀਂ ਚੀਜ਼ ਹੈ, ਰੱਖੀ ਸਾਂਭ ਕੇ ਆਪਦੀ ਬਣਾ ਕੇ।
ਹਾਂ, ਉਹ ਤਾਂ ਕੋਈ ਚੱਕਰ ਨਹੀਂ।
ਹੂੰ,
ਤੇ ਕੁਛ ਕੁ ਸੱਚ ਪੈਸੇ, ਸੱਚ ਪੈਸਿਆਂ ਦੀ ਗੱਲ ਕਰ ਲਗੇ।
ਪੈਸੇ ਵੀ ਸ਼ੇਰ ਵਰਗਾ ਗੱਲ ਆਇਆ ਵੀ ਹੋਰਾਂ ਨੂੰ ਤਾਂ ਦਿੰਨੇ ਆ ਅਸੀਂ ਗਿਆਰਾਂ ਹਜ਼ਾਰ,
ਗਿਆਰਾਂ ਦਾ ਬਾਹਲਾ ਥੋੜਾ ਯਾਰ ਬਾਬਾ।
ਤੈਨੂੰ ਯਾਰ ਬਾਰਾਂ ਹਜ਼ਾਰ ਰੁਪਿਆ ਦੇ ਦਿਆਂਗੇ।
ਬਾਰਾਂ ਹੈ?
ਹਾਂ, ਉਹ ਵੀ ਤੈਨੂੰ ਆਪ ਦਾ ਬੰਦਾ ਕਰਕੇ।
ਚੌਦਾਂ ਤੇ ਤਾਂ ਮੈਂ ਬਾਹਲਾ ਲੱਗਿਆ ਰਿਹਾ,
ਪਹਿਲਾਂ ਵਾਲੀ ਦਾ ਤੇ ਇਹਦਾ ਵੱਟਾ ਸ਼ੇਰ ਵਰਗਾ, ਪਹਿਲਾਂ ਵਾਲਾ ਕਿਹੜਾ ਗੜੀ ਰਾਸੀ ਤੋਂ ਛੱਡ ਕੇ ਵੀ ਭੱਜਿਆ ਤੂੰ,
ਛੱਡ ਕੇ ਤਾਂ ਭੱਜਿਆ ਆ।
ਨਹੀਂ ਤਾਂ ਕਾਗਜ਼ ਵੀ ਨਹੀਂ ਆਏ ਹਜੇ, ਨਵੀਂ ਆ ਜਮਾਂ।
ਪੰਦਰਾਂ ਪੰਦਰਾਂ ਲਊਂਗਾ, ਪੰਦਰਾਂ ਪੰਦਰਾਂ ਲਊਂਗਾ।
ਨਹੀਂ ਨਹੀਂ, ਪੰਦਰਾਂ ਦਾ ਬਾਹਲਾ ਆ।
ਅੱਛਾ, ਚੱਲ ਕੋਈ ਨਹੀਂ, ਪੈਸਿਆਂ ਦਾ ਤਾਂ ਕਰ ਲਾਂਗੇ ਇੱਧਰ ਉੱਧਰ ਬਾਤ ਘਾਟ।
ਹਾਂ ਹਾਂ, ਏਸੀ ਆ
ਤੇ ਏਸੀ ਆ, ਇਹ ਤਾਂ ਨਜ਼ਾਰਾ ਹੈ ਨਾ।
ਜਮਾਂ, ਗਰਮੀ 'ਚ ਤੈਨੂੰ ਭੂਰਾ ਵੀ ਨਹੀਂ ਆਉਂਦੀ ਕਿਸੇ ਕਿਸਮ ਦੀ,
ਇਹ ਤਾਂ ਗੱਲ ਤੇਰੀ ਠੀਕ ਹੈ।
ਐਸ਼ ਕਰੇਗਾ।
ਹਾਂ, ਤੇ ਇੱਕ ਕੁਛ ਕੁ ਸ਼ਰਤਾਂ ਵੀ ਹੈ ਮੇਰੀਆਂ, ਡਰਾਈਵਰ ਤਾਂ ਲੱਗ ਜੂ, ਸ਼ਰਤਾਂ ਹੈਗੀਆਂ।
ਦੇਖ ਲਾ।
ਤੂੰ ਪਹਿਲਾਂ ਰੱਖ- ਰੱਖਿਆ ਕਦੇ ਡਰਾਈਵਰ ਕੋਈ?
ਡਰਾਈਵਰ ਤਾਂ ਨਹੀਂ ਰੱਖਿਆ, ਪਰ ਅਸੀਂ ਤਾਂ ਆਪ ਲੱਗਦੇ ਰਹੇ ਯਾਰ, ਅਸੀਂ ਤਾਂ ਕਿਸੇ ਨਾਲ ਕੋਈ ਸ਼ਰਤਾਂ ਸ਼ੁਰਤਾਂ ਨਹੀਂ ਲਾਈਆਂ। ਕਈ ਸ਼ਰਤਾਂ
ਆਪਣੀਆਂ ਤਾਂ ਹੈਗੀਆਂ, ਹੁਣ ਡਿਜੀਟਲ ਆ ਆਪਾਂ ਤਾਂ।
ਕੀ ਕੱਢਤਾ ਸੱਪ ਹੁਣ ਤੂੰ?
ਹਾਂ, ਇੱਕ ਤਾਂ ਡੈਕ ਹੈਗਾ? ਡੈਕ
ਨਾ, ਡੈਕ ਹੈ ਨਹੀਂ।
ਡੈਕ ਬਿਨਾਂ ਕਿੱਥੇ ਡਰਾਈਵਰੀ ਹੁੰਦੀ ਹੈ?
ਉਹ ਡੈਕ ਤਾਂ ਸ਼ੇਰ ਵਗਿਆ, ਨਾ ਤਾਂ ਅਸੀਂ ਅੱਜ ਤੱਕ ਕਿਸੇ ਦੀ ਗੱਡੀ ਤੇ ਲਵਾਇਆ ਤੇ ਨਾ ਅਸੀਂ ਲਾਇਆ ਤੇ ਨਾ ਅਸੀਂ ਲਵਾਈਏ।
ਹਾਂ, ਤੇ ਗਾਣੇ ਗੁਣੇ ਸੁਣ ਲਈ?
ਨਾ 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 ਨਾ, ਡੈਕ ਨਹੀਂ ਲਾਉਣ ਦਿੰਦੇ ਅਸੀਂ ਬਾਈ, ਬਿਨਾਂ ਡੈਕ ਤੋਂ ਗੱਡੀ ਚਲਾਉਣੀ ਹੈ।
ਕਾਰਨ?
ਕਾ ਬਸ ਉਹੀ ਅਸੀਂ ਯਾਰ ਖਾਏ ਆ ਨਾ, ਅਸੀਂ ਵੈਸ਼ਨੂੰ ਬੰਦੇ ਆ, ਖਾਂਦੇ ਨਹੀਂ ਪੀਂਦੇ ਨਹੀਂ ਕੁਛ।
ਹਾਂ
ਬਾਕੀ ਯਾਰ ਇੱਜ਼ਤਦਾਰ ਬੰਦੇ ਆ ਅਸੀਂ, ਨਾ ਤਾਂ ਕਿਸੇ ਤੋਂ ਲਾਂਭਾ ਲਿਆ, ਕਿਸੇ ਗਾਣੇ ਸ਼ਾਣੇ ਲਾ ਕੇ ਕਿਸੇ ਤੋਂ ਕੋਈ ਲਾਂਭਾ ਦੇ ਦਿੰਦਾ ਤੇਰੇ ਮੇਰੇ ਵਰਗਾ ਬਾਈ ਗਾਣੇ ਲਾਈ ਜਾਂਦਾ ਸੀ, ਤੇ ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰਨਾ ਨਾ ਕਰਨ ਦੇਣਾ।
ਹਾਂ, ਉਹ ਤਾਂ ਉਹ ਤਾਂ ਠੀਕ ਹੈ। ਤੇ ਇੱਕ ਛੁੱਟੀਆਂ ਚਾਰ ਸੱਤ ਭੁ- ਭੁੱਲ ਗਏ।
ਛੁੱਟੀਆਂ ਨੂੰ ਸਾਲਾ ਪਟਵਾਰੀ ਲੱਗਿਆ ਤੂੰ? ਤੇ ਜਿੱਦੇ ਖਾਲੀ ਆ ਨਾ ਭਰੀ ਉਹਤੇ ਛੁੱਟੀ ਆ।
ਲਪਟਵਾਰੀ ਵਾਲੀ ਇਹਦੇ 'ਚ ਕੀ ਗੱਲ ਹੈ? ਖਾਲੀ ਦਾ ਕੀ, ਇਹਦਾ ਕੀ ਪਤਾ ਖਾਲੀ ਹੋਵੇ ਨਾ ਹੋਵੇ,
ਯਾਰ ਨਾ ਹੋਣ ਵਾਲੀ ਕੀ ਗੱਲ ਆ ਯਾਰ, ਜਿੱਦੇ ਭਰ ਜੇ ਭਰੂਗੀ ਤਾਂ ਖਾਲੀ ਵੀ ਹੋਊਗੀ।
ਉੱਥੇ ਕੀ ਪਤਾ ਹਫਤਾ ਲੱਗ ਜੇ।
ਉਹ ਯਾਰ ਜਮਾਂ ਹਫ਼ਤਾ ਨਹੀਂ, ਸ਼ਾਮ ਨੂੰ ਜੇ ਤੂੰ ਆਰਾਮ ਨਾਲ ਜਾਇਆ ਕਰੇਗਾ ਤਾਂ ਆਰਾਮ ਨਾਲ ਸ਼ਾਮ ਨੂੰ ਤੜਕੇ ਗਿਆ ਤੇ ਸ਼ਾਮ ਨੂੰ ਖਾਲੀ ਕਰਕੇ ਘਰੇ ਆ ਗਿਆ। ਘਰੇ ਆਪਦੀ ਦੋ ਘੰਟੇ ਤੂੰ ਆਪਦੇ ਬਾਹਰ ਚ ਖੜ ਕੇ ਨਹਾ ਧੋ ਕੇ ਰੋਟੀ ਟੁੱਕ ਖਾ ਕੇ ਜਾ ਵੜਿਆ ਕਰੀ।
ਠੀਕ ਹੈ। ਤੇ ਇੱਕ ਇੱਕ ਗੱਲ ਹੋਰ ਮੇਰੇ ਚੇਤੇ ਆ ਗਈ।
ਦੱਸ ਦੱਸ।
ਇਹ ਆ ਜਿਵੇਂ ਸ਼ੀਸ਼ੇ ਜਿਹੇ ਲਿਬੜੇ ਪਏ ਆ ਇੰਨੇ ਆਪਣੇ, ਤੇ ਨਾਲ ਕੋਈ ਜਵਾਕ ਜੱਲਾ ਹੋਊਗਾ ਕੋਈ ਕਨੈਕਟਰ ਕਨੂਟਰ?
ਹੂੰ। ਨਾ ਨਾ ਨਾ, ਕੱਲਾ ਤੂੰ, ਬੰਦਾ ਕੋਈ ਨਹੀਂ ਰੱਖ, ਬੰਦਾ ਅਸੀਂ ਰੱਖਦੇ ਨਹੀਂ, ਸਾਡਾ ਸ਼ੋਰ ਵੀ ਨਹੀਂ ਰੱਖਦਾ ਤੇ ਨਾ ਹੀ ਅਸੀਂ ਰੱਖਿਆ।
ਕਿਉਂ ਕੱਲਾ ਕਾਹਤੋਂ? ਸੌ ਬੰਦੇ ਨੂੰ ਤੇ ਆਹ ਕੱਪੜਾ ਕੌਣ ਮਾਰੂ?
ਕੱਪੜਾ ਸ਼ੇਰ ਬੱਗਾ ਪੈਸੇ ਕੌਣ ਲਊ?
ਪੈਸੇ ਤਾਂ ਮੈਂ ਲਊਂਗਾ।
ਤੇ ਫਿਰ ਤੂੰ ਹੀ ਮਾਰੇਗਾ ਨਾ।
ਲੈ ਕੱਪੜਾ ਹੁਣ ਡਰਾਈਵਰ ਕਿੱਥੇ ਕੱਪੜਾ ਮਾਰੂਗਾ? ਕਨੈਕਟਰ ਦਾ ਕੰਮ ਹੁੰਦਾ ਇਹ ਕੱਪੜਾ ਕੁੱਪੜਾ ਮਾਰਨਾ।
ਉਹ ਸ਼ੇਰ ਬੱਗਿਆ ਮੇਰੀ ਗੱਲ ਸੁਣ, ਜਦੋਂ ਆਪਾਂ ਚੀਜ਼ ਆਪਾਂ ਚਲਾਉਣੀ ਹੈ ਨਾ ਤੇ ਉਹੀ ਬੰਦਾ ਸਾਫ ਸਫਾਈ ਕਰਦਾ।
ਹਾਂ, ਅੱਛਾ
ਅਸੀਂ ਮਾਰਦੇ ਆ, ਮੈਂ ਮਾਰਦਾ ਖੁਦ।
ਅੱਛਾ ਅੱਛਾ, ਠੀਕ ਹੈ। ਤੇ ਜੇ ਬੰਦੇ ਨੂੰ ਸੌ ਨੀਂਦਰਾ ਹੋ ਜੇ ਉਧਰ?
ਹਾਂ, ਨੀਂਦਰਾ ਹੋ ਜੇ ਰੋਕ ਕੇ ਸੌਂ ਜੀ, ਆਪਾਂ ਕੀ ਕਿਸੇ ਦਾ ਘਲਾੜੀ ਚ ਬਾਂਹ ਆਈ ਆ ਵੀ ਆਪਾਂ ਦੇਣਾ ਕਿਸੇ ਦਾ ਕੁਛ।
ਨਹੀਂ ਬਾਬਾ, ਜਚੀ ਨਹੀਂ ਗੱਲ ਜੀ ਕੋਈ, ਕਿਉਂਕਿ ਪੈਸੇ ਪੈਸੇ ਤੂੰ ਬਾਰਾਂ ਹਜ਼ਾਰ ਰੁਪਇਆ ਦਿੰਦਾ, ਠੀਕ,
ਯਾਰ ਸ਼ੇਰ ਬੱਗਾ ਹਜ਼ਾਰ ਵੱਧ ਦੇ ਹੀ ਆ ਨਾ ਹਰੇਕ ਨੂੰ, ਹਜ਼ਾਰ ਹਰੇਕ ਨੂੰ ਵੱਧ ਦੇ ਰਿਹਾ।
ਹਜ਼ਾਰ ਵੱਧ ਦਿੰਦਾ। ਆ ਕਿਹੜੇ ਵੱਧ ਦਿੰਦਾ, ਘੱਟ ਦਿੰਦਾ ਤੂੰ ਤਾਂ। ਚੌਦਾਂ ਸੀ ਪਹਿਲਾਂ ਤੇ ਹੁਣ ਤੂੰ ਬਾਰਾਂ ਤੇ ਆ ਗਿਆ, ਦੋ ਹਜ਼ਾਰ ਰੁਪਇਆ ਤਾਂ ਮੈਨੂੰ ਇੱਧਰੋਂ ਲਾਸ ਹੋ ਗਿਆ।
ਨਹੀਂ ਨਹੀਂ ਨਹੀਂ, ਉਹ ਨਹੀਂ ਸ਼ੇਰ ਬੱਗਿਆ ਮੇਰੀ ਗੱਲ ਸੁਣ, ਗਿਆਰਾਂ ਹਜ਼ਾਰ ਰੁਪਿਆ ਦਿੰਦੇ ਸੀ ਪਹਿਲਾਂ, ਮੈਂ ਤੈਨੂੰ ਹਜ਼ਾਰ ਵੱਧ ਦੇ ਰਿਹਾ।
ਹਾਂ,
ਜਿਹਦਾ ਤੇਰਾ ਜੀ ਕਰਦਾ ਇਹਦਾ ਚਲਾ ਦੇ, ਨਹੀਂ ਫਿਰ ਤੈਨੂੰ ਪਤਾ ਵੀ ਮਾਲਕਾਂ ਨੂੰ ਕਿਸੇ ਚੀਜ਼ ਦਾ ਘਾਟਾ ਹੁੰਦਾ, ਹੋਰ ਮਿਲ ਜੂ ਕੋਈ ਤੇਰੇ ਵਰਗਾ।
ਪੈਸੇ ਤੂੰ ਨਹੀਂ ਦਿੰਦਾ ਚੱਜ ਨਾਲ, ਠੀਕ ਹੈ, ਛੁੱਟੀਆਂ ਤੂੰ ਨਹੀਂ ਦਿੰਦਾ ਚਾਰ,
ਉਹ ਯਾਰ ਛੁੱਟੀਆਂ ਤਾਂ ਤੈਨੂੰ ਤਾਂ ਦੇਵਾਂ ਜੇ ਤੂੰ ਪਟਵਾਰੀ ਲੱਗਿਆ ਹੋਵੇਂ। ਸਾਲਾ ਚਲਾਉਣੀ ਤਾਂ ਗੱਡੀ ਆ, ਤੂੰ ਕਦ ਕਸ ਦਫ਼ਤਰ 'ਚ ਬੈਠਣਾ, ਜਿੱਦੇ ਨਾ ਭਰੀ ਉਹਦੇ ਛੁੱਟੀ ਦੇਈ ਆ ਫਰੀ ਆ।
ਤੇ ਕਨੈਕਟਰ ਤੂੰ ਨਹੀਂ ਰੱਖਦਾ, ਕੱਪੜਾ ਮੇਰੇ ਤੋਂ ਮਰਵਾਏਗਾ। ਜਚੀ ਜੀ ਨਹੀਂ ਕੋਈ ਗੱਲ, ਆਪਾਂ ਨਹੀਂ ਲੱਗਦੇ ਲੁੱਗਦੇ।
ਮਰਜ਼ੀ ਆ ਤੇਰੀ ਸ਼ੇਰ ਬੱਗਿਆ, ਨਹੀਂ ਲੱਗਦਾ ਤਾਂ ਦੇਖ ਲਾ।
ਨਾ ਨਾ, ਆਪਾਂ ਨਹੀਂ ਲੱਗਦੇ ਐਵੇਂ। ਨਾ ਨਾ, ਗੱਡੀਆਂ ਆਪਾਂ ਨੂੰ ਹੋਰ ਬਥੇ
ਉਹ ਐਂ ਤਾਂ ਫਿਰ ਭੁੱਖੇ ਮਰਦੇ ਹੋ ਤੁਸੀਂ, ਹੋਰ ਕੋਈ।
ਗੱਡੀਆਂ ਆਪਾਂ ਨੂੰ ਹੋਰ ਬਥੇਰੀਆਂ ਗੱਡੀਆਂ।
ਇਹਨਾਂ ਦੀ ਹਵਾ ਖਰਾਬ ਹੋ ਜਾਂਦੀ ਆ ਜਦੋਂ ਉਹਦੇ ਅੱਖ ਨੂੰ ਦੋ ਰੁਪਏ ਕੋਲੇ ਆ ਜਾਣ ਨਾ, ਹਵਾ ਖਰਾਬ ਹੋ ਜਾਂਦੀ ਇਹਨਾਂ ਦੀ।